ਅੱਜ ਪੰਜਾਬ PGI ਦੇ ਵਿੱਚ 10,000 ਲੋਕ ਕਮ ਸੇ ਕਮ ਆਉਂਦੇ ਆ ਮਰੀਜ਼ ਰੋਜ਼, ਔਰ ਜਿਨ੍ਹਾਂ ਵਿੱਚੋਂ ਵੱਡੀ ਗਿਣਤੀ ਪੰਜਾਬੀ ਹੁੰਦੇ ਆ। ਔਰ ਪੰਜਾਬੀ ਜਿਹੜੇ ਉਹਨਾਂ ਦੇ ਬਹੁਤ ਸਾਰੇ ਇਹੋ ਉਹਨਾਂ ਨੂੰ ਪੰਜਾਬ ਹਿੰਦੀ ਆਉਂਦੀ ਨਹੀਂ। ਇਹ ਕਹਿਣਾ ਵੀ ਇੱਥੇ ਜਿਹੜੇ ਬੋਰਡ ਆ ਸਾਰੇ ਹਿੰਦੀ ਤੇ ਅੰਗਰੇਜ਼ੀ ਵਿੱਚ ਲੱਗਣਗੇ, ਇਹ 'ਚ ਪੰਜਾਬੀ ਨੂੰ ਬਿਲਕੁਲ ਖਤਮ ਕਰ ਦੇਣਾ, ਇਹ ਪੰਜਾਬੀ ਨਾਲ ਬਹੁਤ ਵੱਡਾ ਧੱਕਾ ਵਾ ਜਿਹੜਾ ਕਿ ਕੇਂਦਰ ਸਰਕਾਰ ਦੀ ਸ਼ਹਿ ਤੇ ਹੋ ਰਿਹਾ।
ਇੱਥੇ ਕੇਰਲਾ ਦੇ ਡਾਕਟਰ ਵੀ ਨੇ ਜਾਂ ਜਿਹੜੇ ਹੋਰ ਵੀ ਬਹੁਤ ਸਾਰੇ ਅਜਿਹੇ ਡਾਕਟਰ ਨੇ ਜਿਨ੍ਹਾਂ ਨੂੰ ਹਿੰਦੀ ਬਾਰੇ ਵੀ ਕੋਈ ਜਾਣਕਾਰੀ ਨਹੀਂ, ਫਿਰ ਉਹ ਹਿੰਦੀ ਦੇ ਵਿੱਚ ਗੱਲ ਕਿਵੇਂ ਕਰ ਪਾਉਣਗੇ?
ਇਹ ਜਿਹੜੇ ਇੱਥੇ ਅੱਜ ਕੱਲ੍ਹ ਪਰ ਜਿਹੜੇ PGI ਆ, ਇਹ ਇੱਕ ਜਿਹੜੀ ਐਸੀ ਸੰਸਥਾ ਬਣ ਚੁੱਕੀ ਹੈ ਜਿੱਥੇ ਪੰਜਾਬੀ ਜਿਹੜੇ ਆ, ਪੰਜਾਬੀ ਡਾਕਟਰ, ਪੰਜਾਬੀ ਸਟਾਫ ਬਿਲਕੁਲ ਆਟੇ ਦੇ ਲੂਣ ਦੇ ਬਰਾਬਰ ਰਹਿ ਗਿਆ। ਮੈਂ ਪੁੱਛਣਾ ਚਾਹੁੰਦਾ ਡਾਇਰੈਕਟਰ ਸਾਹਿਬ ਨੂੰ ਵੀ ਡਾਇਰੈਕਟਰ ਸਾਹਿਬ, ਇੱਥੇ ਜਿਹੜੇ ਪੰਜਾਬੀ ਆਉਣਗੇ, ਪੰਜਾਬੀ ਮਰੀਜ਼ ਆਉਣਗੇ, ਜਿਨ੍ਹਾਂ ਨੂੰ ਹਿੰਦੀ ਨਹੀਂ ਆਉਂਦੀ, ਉਹ ਕਿੱਦਾਂ ਜਾਣ? ਉਹਨਾਂ ਨੂੰ ਦੱਸੋ ਉਹ ਕੀ ਬੋਲਿਆ ਕਰਨ ਜਦੋਂ ਹਿੰਦੀ ਆਉਂਦੀ ਨਹੀਂ ਉਹਨਾਂ ਨੂੰ। ਤੁਸੀਂ ਜੇ ਕਰਨਾ ਸੀ ਤਾਂ ਅੰਗਰੇਜ਼ੀ, ਪੰਜਾਬੀ, ਹਿੰਦੀ ਤਿੰਨ ਭਾਸ਼ਾ ਕਰਦੇ। ਸਾਨੂੰ ਸਾਰੇ ਪੰਜਾਬੀਆਂ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਆ ਵੀ ਇੱਥੇ ਜਿਹੜੇ ਮਰੀਜ਼ ਸਿਰਫ ਪੰਜਾਬ, ਬਾਕੀ ਹਰਿਆਣੇ ਜਾਂ ਰਾਜਸਥਾਨ ਦੇ ਜਾਂ ਹਿਮਾਚਲ ਦੇ ਜਾਂ ਬਿਹਾਰ ਦੇ, ਇੱਥੇ ਸਭ ਤੋਂ ਜ਼ਿਆਦਾ ਮਰੀਜ਼ ਜਿਹੜੇ ਉਹ ਪੰਜਾਬ ਦੇ ਆਉਂਦੇ ਆ ਔਰ ਪੰਜਾਬੀ ਨੂੰ ਇੱਥੇ ਬਾਹਰ ਕੱਢਿਆ ਜਾ ਰਿਹਾ। ਔਰ ਪੰਜਾਬੀ ਨਾਲ ਬਹੁਤ ਹੀ ਮਤਰੇਈ ਮਾਂ ਦਾ ਸਲੂਕ ਆ। ਭਾਸ਼ਾ ਦੇ ਨਾਲ ਨਾਲ ਇਸ ਜਿਹੜੇ ਵੱਧ ਤੋਂ ਵੱਧ ਪੰਜਾਬ ਦੇ ਸਟਾਫ ਆ ਉਹ ਵੀ ਪੰਜਾਬੀ ਰੱਖਿਆ ਜਾਣਾ ਚਾਹੀਦਾ, ਕਿਉਂਕਿ ਪੰਜਾਬੀ ਆਉਂਦੇ ਆ।
ਜਿਹੜੇ ਆਪਣੇ ਆਪ ਨੂੰ ਪੰਜਾਬ ਤੇ ਪੰਜਾਬੀਅਤ ਦੇ ਪਹਿਰੇਦਾਰ ਦੱਸਣ ਵਾਲੇ ਵੱਡੇ ਵੱਡੇ ਲੀਡਰ ਨੇ, ਉਹ ਫਿਰ ਪੰਜਾਬੀ ਦੇ ਨਾਲ ਜਿਹੜੀ ਜ਼ਿਆਦਤੀ ਹੋਈ ਹੈ ਉਹਦੇ ਹਮਾਇਤ ਦੇ ਵਿੱਚ ਬੋਲਦੇ ਕਿਉਂ ਨਹੀਂ ਹੈ?
ਪਤਾ ਨਹੀਂ ਉਹਨੂੰ ਕਿਉਂ ਸ਼ਰਮ ਆਉਣ ਲੱਗ ਪਈ ਆ, ਕਿ ਉਹ ਸਮਝਦੇ ਵੀ ਅਸੀਂ ਵੱਡੇ ਸਾਇੰਸ, ਸਾਨੂੰ ਰਾਸ਼ਟਰਵਾਦੀ ਜੀ ਕਿਹਾ ਜਾਊਗਾ, ਉਹ ਸਭ ਤੋਂ ਵੱਡੇ ਰਾਸ਼ਟਰਵਾਦੀ ਬਣੇ। ਜੇ ਤੁਸੀਂ ਆਪਣੀ ਭਾਸ਼ਾ ਹੀ ਗਵਾ ਦੋਗੇ, ਆਪਣੀ ਭਾਸ਼ਾ ਹੀ ਛੱਡ ਦੋਗੇ, ਤਾਂ ਤੁਸੀਂ ਆਪਣੀ ਆਇਡੈਂਟੀਟੀ, ਆਪਣੀ ਪਛਾਣ ਕਿੱਦਾਂ ਰੱਖੋਗੇ? ਸਾਡੀ ਜਿਹੜੀ ਪਛਾਣ ਆ ਦੁਨੀਆ ਵਿੱਚ ਉਹ ਪੰਜਾਬੀ ਕਰਕੇ ਆ। ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉੱਥੇ ਜਿਹੜੀਆਂ ਤਖਤੀਆਂ ਜਿਹੜੀਆਂ ਪੰਜਾਬੀ 'ਚ ਲਾਈਆਂ ਜਾ ਰਹੀਆਂ, ਉੱਥੇ ਜਿਹੜੀਆਂ ਆਪਣੇ ਗਲੀਆਂ ਦੇ ਨਾਮ ਪੰਜਾਬੀ 'ਚ ਲਿਖੇ ਜਾ ਰਹੇ, ਪਰ ਸਾਡੇ ਆਪਣੇ ਜਿੱਥੇ ਪੰਜਾਬੀ ਆ, ਜਿਹੜੀ ਅਸੀਂ ਪੰਜਾਬ ਵਾਸਤੇ ਬਣਾਈ PGI, ਉਹ 'ਚੋਂ ਪੰਜਾਬੀ ਨੂੰ ਬਾਹਰ ਕੱਢਿਆ ਜਾ ਰਿਹਾ।
TV84 ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਜੇ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਮਸਲੇ ਦੇ ਉੱਪਰ ਬਹੁਤ ਵੱਡੀਆਂ ਦਾਅਵੇਦਾਰੀਆਂ ਪੰਜਾਬ ਦੇ ਲੋਕਾਂ ਦੀਆਂ ਰਹੀਆਂ ਨੇ, ਪੰਥ ਦੇ ਲੋਕਾਂ ਦੀਆਂ ਰਹੀਆਂ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਜਦੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਦੇ ਚੰਡੀਗੜ੍ਹ ਨੂੰ ਵਸਾਉਣ ਵਾਸਤੇ ਪੰਜਾਬ ਦੇ 28 ਪਿੰਡਾਂ ਦਾ ਉਜਾੜਾ ਕੀਤਾ ਗਿਆ ਤੇ ਉਸ ਵਕਤ ਹਰ ਬਜ਼ੁਰਗ, ਨੌਜਵਾਨ ਤੇ ਬੱਚੇ ਦੇ ਮੂੰਹ ਦੇ ਉੱਪਰ ਇਹ ਨਾਰਾ ਸੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਤੇ ਚੰਡੀਗੜ੍ਹ ਦੇ ਵਿੱਚੋਂ ਕਿਤੇ ਨਾ ਕਿਤੇ ਵੀ ਮੰਨਿਆ ਜਾਂਦਾ ਕਿ ਜਿੱਥੇ ਪੰਜਾਬੀ ਭਾਸ਼ਾ ਨੂੰ ਵੱਡੀ ਤਾਦਾਦ ਦੇ ਵਿੱਚ ਦਫ਼ਤਰਾਂ ਨੂੰ ਚੰਡੀਗੜ੍ਹ ਤੋਂ ਬਾਹਰ ਵਸਾ ਕੇ ਮੋਹਾਲੀ ਵਾਲੀ ਸਾਈਡ ਨੂੰ ਉਲਾਂਭੇ ਕੀਤਾ ਜਾ ਰਿਹਾ ਹੈ, ਪੰਜਾਬੀ ਭਾਸ਼ਾ ਨੂੰ ਅਲੋਪ ਕੀਤਾ ਜਾ ਰਿਹਾ ਹੈ। ਤੇ ਅਜਿਹੇ ਦੇ ਵਿੱਚ ਵੱਡੇ ਸਵਾਲ ਇਹ ਵੀ ਉੱਠਣੇ ਸ਼ੁਰੂ ਹੋ ਗਏ ਨੇ ਹਾਲ ਦੇ ਵਿੱਚ ਕਿ ਜਿਹੜਾ PGI ਹੈ, ਜਿਹੜਾ ਕਿ ਭਾਰਤ ਦੇ ਵਿੱਚੋਂ ਬਹੁਤ ਵੱਡਾ ਇੱਕ ਮੈਡੀਕਲ ਨੂੰ ਲੈ ਕੇ PGI ਮੰਨਿਆ ਜਾਂਦਾ, ਤਾਂ ਇੱਥੇ ਬਹੁਤ ਵੱਡੀ ਤਾਦਾਦ ਦੇ ਵਿੱਚ ਯੂਪੀ, ਬਿਹਾਰ, ਪੰਜਾਬ, ਹਰਿਆਣਾ ਦੇ ਸਮੇਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਲੋਕ ਆ ਕੇ ਇੱਥੋਂ ਇਲਾਜ ਕਰਵਾਉਂਦੇ ਨੇ। ਜੇ ਅੰਕੜਿਆਂ ਨੂੰ ਦੇਖਿਆ ਜਾਵੇ ਤਾਂ 10,000 ਦੇ ਕਰੀਬ ਇੱਥੇ ਇਲਾਜ ਕਰਵਾਉਣ ਵਾਸਤੇ ਮਰੀਜ਼ ਡੇਲੀ ਦਾ ਉਹਨਾਂ ਡਾਕਟਰਾਂ ਦੇ ਵੱਲੋਂ ਦੇਖਿਆ ਜਾਂਦਾ ਹੈ। ਤੇ ਅਜਿਹੇ ਦੇ ਵਿੱਚ ਪੰਜਾਬੀ ਭਾਸ਼ਾ ਕਿਤੇ ਨਾ ਕਿਤੇ ਫਿਰ ਉਲਾਂਭੇ ਕੀਤੀ ਜਾ ਰਹੀ ਹੈ, ਪਿੱਛੇ ਵੱਲ ਨੂੰ ਧੱਕਿਆ ਜਾ ਰਿਹਾ ਹੈ। ਹਾਲ ਦੇ ਵਿੱਚ PGI ਦੇ ਵਿੱਚ ਜਿਹੜੇ ਸੈਕੂਲਰ ਹੋਣਗੇ ਜਾਂ ਜਿਹੜੇ ਸਾਈਨ ਬੋਰਡ ਨੇ, ਉਹਨਾਂ ਦੇ ਉੱਪਰ ਅੰਗਰੇਜ਼ੀ ਦੀ ਜਗ੍ਹਾ ਦੇ ਉੱਪਰ ਪੰਜਾਬੀ ਭਾਸ਼ਾ ਨੂੰ ਲਿਖਿਆ ਗਿਆ, ਤਾਂ ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਜਿਹੜੇ ਇੱਥੇ ਮਰੀਜ਼ ਆਉਂਦੇ ਨੇ ਉਹਨਾਂ ਨੂੰ ਇੰਗਲਿਸ਼ ਬਾਰੇ ਬਹੁਤੀ ਇਨਫੋਰਮੇਸ਼ਨ ਨਹੀਂ, ਉਹ ਇੰਗਲਿਸ਼ ਦੇ ਵਿੱਚ ਗੱਲ ਨਹੀਂ ਕਰ ਸਕਦੇ, ਪੜ੍ਹ ਨਹੀਂ ਸਕਦੇ। ਇੱਥੇ ਇੰਗਲਿਸ਼ ਦੀ ਜਗ੍ਹਾ ਦੇ ਉੱਪਰ ਹਿੰਦੀ ਦੇ ਵਿੱਚ ਜਿਹੜੇ ਆਉਣ ਵਾਲੇ ਮਰੀਜ਼ ਨੇ ਉਹਨਾਂ ਨੂੰ ਪੜ੍ਹਨਾ ਸੌਖਾ ਹੋਵੇਗਾ। ਪਰ ਤਮਾਮ ਸਾਰੀਆਂ ਚੀਜ਼ਾਂ ਨੇ, ਉਹਨਾਂ ਦਾ ਖਿਆਲਾਤ ਕਿਉਂ ਨਹੀਂ ਰੱਖਿਆ ਜਾ ਰਿਹਾ, ਤੇ ਇਸੇ ਨੂੰ ਲੈ ਕੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਵਾਸਤੇ ਸੀਨੀਅਰ ਪੱਤਰਕਾਰ ਬਖਸ਼ੀਸ਼ ਸਿੰਘ ਗਿੱਲ ਮੇਰੇ ਨਾਲ ਹਾਜ਼ਰ ਨੇ, ਉਹਨਾਂ ਦੇ ਕੋਲੋਂ ਜਾਣਕਾਰੀ ਲੈਣ ਦਾ ਯਤਨ ਕਰਦੇ ਹਾਂ। ਸਰ, ਸਵਾਗਤ ਹੈ ਸਭ ਤੋਂ ਪਹਿਲਾਂ ਜੀ।
ਸਭ ਤੋਂ ਪਹਿਲਾਂ ਮੈਂ ਚੈਨਲ 84 ਦਾ ਧੰਨਵਾਦੀ ਹਾਂ, ਜਿਨ੍ਹਾਂ ਮੈਨੂੰ ਆਪਣੇ ਵਿਚਾਰ ਪੇਸ਼ ਕਰਨ ਦਾ ਮੌਕਾ ਦਿੱਤਾ। ਤੇ ਜਿਹੜਾ ਅੱਜ ਦਾ ਮਸਲਾ ਵਾ, ਉਹ ਸਾਡਾ ਹੈਗਾ।
ਗਿੱਲ ਸਾਹਿਬ, ਜੇ ਦੇਖਿਆ ਜਾਵੇ ਤਾਂ ਮੈਂ ਮੁੱਢਲੇ ਰੂਪ ਦੇ ਵਿੱਚ ਗੱਲ ਲੈ ਕੇ ਜਾਣੀ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਕਿਹਾ ਜਾਂਦਾ ਸੀ ਕਿ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦਾ ਹਿੱਸਾ ਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ ਹੈ, ਤੇ PGI ਦੀ ਸਥਾਪਤੀ ਉਸ ਵੇਲਿਆਂ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਖਾਸ ਕਰ ਵੱਡੀ ਦਾਅਵੇਦਾਰੀ ਪੰਜਾਬ ਦੇ ਲੋਕਾਂ ਦੀ ਵੀ ਕਹੀ ਜਾ ਸਕਦੀ ਹੈ। ਫਿਰ ਦਲੀਲ ਇਹ ਦਿੱਤੀ ਜਾ ਰਹੀ ਹੈ ਕਿ ਇੱਥੇ ਜਿਹੜੇ ਆਉਣ ਵਾਲੇ ਮਰੀਜ਼ ਨੇ ਉਹਨਾਂ ਨੂੰ ਇੰਗਲਿਸ਼ ਦੀ ਜਗ੍ਹਾ ਦੇ ਉੱਪਰ ਹਿੰਦੀ ਦੇ ਵਿੱਚ ਅਲਾਉ ਕਰਨਾ ਚਾਹੀਦਾ। ਕਿਵੇਂ ਸਹਿਮਤ ਹੋ ਜੀ ਇਸ ਚੀਜ਼ ਦੇ ਨਾਲ ਤੁਸੀਂ?
ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ, ਜਿਹੜੀ PGI ਆ, ਇਹ ਸਰਦਾਰ ਪ੍ਰਤਾਪ ਸਿੰਘ ਕੈਰੋਂ, ਸਾਬਕਾ ਮੁੱਖ ਮੰਤਰੀ ਪੰਜਾਬ ਨੇ ਬਣਾਈ। ਇਸ ਕਰਕੇ ਬਣਾਈ ਸੀ ਕਿ ਇੱਥੇ ਸਾਡੇ ਪੰਜਾਬ ਦੇ ਲੋਕ ਆਣ ਕੇ ਆਪਣੀ ਭਾਸ਼ਾ ਦੇ ਵਿੱਚ ਡਾਕਟਰਾਂ ਨੂੰ ਆਪਣਾ ਦੁੱਖ ਦਰਦ ਦੱਸਣਗੇ, ਤਾਂ ਕਿ ਉਹਨਾਂ ਦਾ ਠੀਕ ਇਲਾਜ ਹੋ ਸਕੇ। ਔਰ ਇਹ ਜਿਹੜੀ PGI ਆ, ਇਹਦੇ ਤੇ ਸਭ ਤੋਂ ਵੱਧ ਪੈਸਾ ਜਿਹੜਾ ਵਾ ਉਹ ਪੰਜਾਬ ਦੇ ਲੋਕਾਂ ਦੀ ਖੂਨ ਕਮਾਈ ਦੀ ਲੱਗਾ ਹੋਇਆ। ਔਰ ਹੁਣ ਜਿਹੜਾ ਪੜ੍ਹਨ ਆਇਆ, ਜਿਹੜੀ ਕੱਲ੍ਹ ਖਬਰ ਛਪੀ ਹੈ ਸਪੋਕਸਮੈਨ 'ਚ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਜਿਹੜੇ PGI ਦੇ ਵਿੱਚ ਹੈ, ਉਹ ਸਿਰਫ ਜਿਹੜੇ ਬੋਰਡ ਜਾਂ ਸਾਈਨ ਜਾਂ ਜਿਹੜੇ ਡਾਕਟਰ ਆ ਜਾਂ ਆਪਣਾ ਨਰਸਾਂ ਵਾ ਜਾਂ ਜਿਹੜਾ ਬਾਕੀ ਸਟਾਫ ਆ, ਉਹ ਜਿਹੜੇ ਮਰੀਜ਼ਾਂ ਨਾਲ ਸਿਰਫ ਹਿੰਦੀ ਜਾਂ ਅੰਗਰੇਜ਼ੀ ਵਿੱਚ ਹੀ ਗੱਲ ਕਰ ਸਕਦੇ ਆ। ਉਹਦੇ ਚੋਂ ਪੰਜਾਬੀ ਨੂੰ ਖਤਮ ਕਰਤਾ ਗਿਆ। ਜਦ ਕਿ ਜਿਹੜੀ PGI ਬਣੀ ਸੀ, ਉਹ ਪੰਜਾਬ ਦੇ ਮਰੀਜ਼ਾਂ ਵਾਸਤੇ ਬਣੀ ਸੀ, ਨਾ ਕਿ ਬਿਹਾਰ ਦੇ ਮਰੀਜ਼ਾਂ ਵਾਸਤੇ ਬਣੀ ਸੀ। ਔਰ ਉਹ ਜਿਹੜਾ ਪੰਜਾਬੀ ਨੂੰ ਖਤਮ ਕਰਦਾ ਵਾ, ਇਹ ਇੱਕ ਬੜੀ ਵੱਡੀ ਚਾਲ ਹੈ। ਅੱਜ ਪੰਜਾਬ PGI ਦੇ ਵਿੱਚ 10,000 ਲੋਕ ਕਮ ਸੇ ਕਮ ਆਉਂਦੇ ਆ ਮਰੀਜ਼ ਰੋਜ਼, ਔਰ ਜਿਨ੍ਹਾਂ ਵਿੱਚੋਂ ਵੱਡੀ ਗਿਣਤੀ ਪੰਜਾਬੀ ਹੁੰਦੇ ਆ। ਔਰ ਪੰਜਾਬੀ ਜਿਹੜੇ ਉਹਨਾਂ ਦੇ ਬਹੁਤ ਸਾਰੇ ਇਹੋ, ਉਹਨਾਂ ਨੂੰ ਹਿੰਦੀ ਆਉਂਦੀ ਨਹੀਂ।
ਇਹ ਕਹਿਣਾ ਵੀ ਇੱਥੇ ਜਿਹੜੇ ਬੋਰਡ ਆ ਉਹ ਸਾਰੇ ਹਿੰਦੀ ਤੇ ਅੰਗਰੇਜ਼ੀ ਵਿੱਚ ਲੱਗਣਗੇ, ਇਹ 'ਚੋਂ ਪੰਜਾਬੀ ਨੂੰ ਬਿਲਕੁਲ ਖਤਮ ਕਰ ਦੇਣਾ, ਇਹ ਪੰਜਾਬੀ ਨਾਲ ਬਹੁਤ ਵੱਡਾ ਧੱਕਾ ਵਾ ਜਿਹੜਾ ਕਿ ਕੇਂਦਰ ਸਰਕਾਰ ਦੀ ਸ਼ਹਿ ਤੇ ਹੋ ਰਿਹਾ। ਔਰ ਇਹਨੂੰ ਜਿਹੜਾ ਹੌਲੀ ਹੌਲੀ ਪਹਿਲਾਂ ਪੰਜਾਬੀ ਨੂੰ ਜੰਮੂ ਕਸ਼ਮੀਰ ਚੋਂ ਖਤਮ ਕੀਤਾ ਗਿਆ, ਉੱਥੇ ਜਿਹੜੀ ਸਦੀਆਂ ਤੋਂ ਚੱਲਦੀ ਸੀ ਉੱਥੇ ਹਿੰਦੀ ਨੂੰ ਸੈਕਿੰਡ ਲੈਂਗੁਏਜ ਕਰਤਾ ਗਿਆ। ਇਸੇ ਤਰ੍ਹਾਂ ਹੁਣ ਜਿਹੜਾ PGI ਦੇ ਵਿੱਚੋਂ ਵੀ ਪੰਜਾਬੀ ਨੂੰ ਜਿਹੜਾ ਖਤਮ ਕੀਤਾ ਜਾ ਰਿਹਾ। ਫਿਰ ਇੱਥੇ ਜਿਹੜੇ ਬੋਰਡ ਆ ਜਾਂ ਜਿਹੜੇ ਹਦਾਇਤਾਂ ਵਾ ਜਾਂ ਜਿਹੜੇ ਡਾਕਟਰ ਆ ਜਾਂ ਨਰਸਾਂ ਜਾਂ ਸਟਾਫ ਆ, ਉਹ ਮਰੀਜ਼ਾਂ ਨਾਲ ਸਿਰਫ ਅੰਗਰੇਜ਼ੀ ਜਾਂ ਹਿੰਦੀ ਵਿੱਚ ਗੱਲ ਕਰਨਗੇ ਔਰ ਪੰਜਾਬੀ ਦੇ ਵਿੱਚੋਂ ਕੱਢਤਾ ਗਿਆ, ਜਦ ਕਿ ਸਭ ਤੋਂ ਵੱਧ ਗਿਣਤੀ ਜਿਹੜੀ ਮਰੀਜ਼ਾਂ ਦੀ ਆ ਉਹ ਪੰਜਾਬੀਆਂ ਦੀ ਆ।
ਹਦਾਇਤ ਇਹ ਦਿੱਤੀ ਗਈ ਹੈ ਕਿ ਜਿਹੜੇ ਡਾਕਟਰ ਤੇ ਸਟਾਫ ਆ ਉਹ ਹਿੰਦੀ ਦੇ ਵਿੱਚ ਗੱਲ ਕਰਨਗੇ, ਪਰ ਵੱਡਾ ਸਵਾਲ ਇਹ ਵੀ ਲੱਗ ਜਾਂਦਾ ਹੈ ਕਿ ਇੱਥੇ ਕੇਰਲਾ ਦੇ ਡਾਕਟਰ ਵੀ ਨੇ ਜਾਂ ਜਿਹੜੇ ਹੋਰ ਵੀ ਬਹੁਤ ਸਾਰੇ ਅਜਿਹੇ ਡਾਕਟਰ ਨੇ ਜਿਨ੍ਹਾਂ ਨੂੰ ਹਿੰਦੀ ਬਾਰੇ ਵੀ ਕੋਈ ਜਾਣਕਾਰੀ ਨਹੀਂ, ਫਿਰ ਉਹ ਹਿੰਦੀ ਦੇ ਵਿੱਚ ਗੱਲ ਕਿਵੇਂ ਕਰ ਪਾਉਣਗੇ?
ਇਹ ਜਿਹੜੇ ਇੱਥੇ ਅੱਜ ਕੱਲ੍ਹ ਪਰ ਜਿਹੜੇ PGI ਆ, ਇਹ ਇੱਕ ਜਿਹੜੀ ਐਸੀ ਸੰਸਥਾ ਬਣ ਚੁੱਕੀ ਹੈ ਜਿੱਥੇ ਪੰਜਾਬੀ ਜਿਹੜੇ ਆ, ਪੰਜਾਬੀ ਡਾਕਟਰ, ਪੰਜਾਬੀ ਸਟਾਫ ਬਿਲਕੁਲ ਆਟੇ ਦੇ ਲੂਣ ਦੇ ਬਰਾਬਰ ਰਹਿ ਗਿਆ। ਔਰ ਇੱਥੇ ਜਿਹੜਾ ਸਾਰਾ ਸਟਾਫ ਆ, ਜਿਹੜਾ ਭਾਵੇਂ ਟੈਕਨੀਕਲ ਸਟਾਫ ਹੈ ਜਾਂ ਨਰਸਾਂ ਵਾ ਜਾਂ ਡਾਕਟਰ ਹੈ, ਉਹ ਸਾਰੇ ਮੋਸਟਲੀ ਜਿਹੜੇ ਉਹ ਹਿਮਾਚਲ ਦੇ ਆ, ਹਰਿਆਣੇ ਦੇ ਆ ਜਾਂ ਹੋਰ ਸਟੇਟਾਂ ਦੇ ਆ, ਔਰ ਜਿਹੜੇ ਪੰਜਾਬੀ ਆ ਉਹ ਬਹੁਤ ਹੀ ਘੱਟ ਗਿਣਤੀ ਵਿੱਚ ਰਹਿ ਗਏ ਆ। ਔਰ ਜਿਹੜੀ ਉਹ ਪੰਜਾਬੀ ਜਿਹੜੀ ਪੰਜਾਬ ਜਿਹੜਾ PGI ਪੰਜਾਬੀਆਂ ਵਾਸਤੇ ਬਣਾਈ ਸੀ, ਉਹ ਅੱਜ ਉਹ ਪੰਜਾਬੀਆਂ ਲਈ ਪਰਾਈ ਹੁੰਦੀ ਜਾ ਰਹੀ ਆ। ਔਰ ਇੱਥੇ ਜਿਹੜਾ ਮੈਂ ਪੁੱਛਣਾ ਚਾਹੁੰਦਾ ਡਾਇਰੈਕਟਰ ਸਾਹਿਬ ਨੂੰ ਵੀ ਡਾਇਰੈਕਟਰ ਸਾਹਿਬ, ਇੱਥੇ ਜਿਹੜੇ ਪੰਜਾਬੀ ਆਉਣਗੇ, ਪੰਜਾਬੀ ਮਰੀਜ਼ ਆਉਣਗੇ, ਜਿਨ੍ਹਾਂ ਨੂੰ ਹਿੰਦੀ ਨਹੀਂ ਆਉਂਦੀ, ਉਹ ਕਿੱਦਾਂ ਜਾਣ? ਉਹਨਾਂ ਨੂੰ ਦੱਸੋ ਉਹ ਕੀ ਬੋਲਿਆ ਕਰਨ ਜਦੋਂ ਹਿੰਦੀ ਆਉਂਦੀ ਨਹੀਂ ਉਹਨਾਂ ਨੂੰ। ਤੁਸੀਂ ਜੇ ਕਰਨਾ ਸੀ ਤਾਂ ਅੰਗਰੇਜ਼ੀ, ਪੰਜਾਬੀ, ਹਿੰਦੀ ਤਿੰਨ ਭਾਸ਼ਾ ਕਰਦੇ, ਤੁਸੀਂ ਸਿਰਫ ਦੋ ਭਾਸ਼ਾ ਕਰਕੇ ਸਿਰਫ ਪੰਜਾਬੀ ਨੂੰ ਕਿਉਂ ਪਾਸੇ ਕਰ ਰਹੇ ਜੀ? ਔਰ ਇਹ ਪੰਜਾਬੀ ਦਾ ਵੱਡਾ ਧੱਕਾ ਵਾ। ਸਾਨੂੰ ਸਾਰੇ ਪੰਜਾਬੀਆਂ ਦੇ ਵਿਰੁੱਧ ਆਵਾਜ਼ ਉਠਾਉਣੀ ਚਾਹੀਦੀ ਆ ਵੀ ਇੱਥੇ ਜਿਹੜੇ ਮਰੀਜ਼ ਸਿਰਫ ਪੰਜਾਬ, ਬਾਕੀ ਹਰਿਆਣੇ ਜਾਂ ਰਾਜਸਥਾਨ ਦੇ ਜਾਂ ਹਿਮਾਚਲ ਦੇ ਜਾਂ ਬਿਹਾਰ ਦੇ, ਇੱਥੇ ਸਭ ਤੋਂ ਜ਼ਿਆਦਾ ਮਰੀਜ਼ ਜਿਹੜੇ ਉਹ ਪੰਜਾਬ ਦੇ ਆਉਂਦੇ ਆ ਔਰ ਪੰਜਾਬੀ ਨੂੰ ਇੱਥੇ ਬਾਹਰ ਕੱਢਿਆ ਜਾ ਰਿਹਾ। ਔਰ ਪੰਜਾਬੀ ਦਾ ਬਹੁਤ ਵੀ ਮਤਰੇਈ ਮਾਂ ਵਾਲਾ ਸਲੂਕ ਆ। ਔਰ ਇੱਥੇ ਜਿਹੜੇ ਭਾਸ਼ਾ ਦੇ ਨਾਲ ਨਾਲ ਇਸ ਜਿਹੜੇ ਵੱਧ ਤੋਂ ਵੱਧ ਪੰਜਾਬ ਦੇ ਸਟਾਫ ਆ ਉਹ ਵੀ ਪੰਜਾਬੀ ਰੱਖਿਆ ਜਾਣਾ ਚਾਹੀਦਾ, ਕਿਉਂਕਿ ਪੰਜਾਬੀ ਆਉਂਦੇ ਆ। ਜਿਹੜੇ ਹਰਿਆਣੇ ਵਾਲੇ ਉਹਨਾਂ ਵਾਸਤੇ ਤਾਂ ਰੋਹਤਕ PGI ਹੈਗੀ ਆ, ਉਹਨਾਂ ਵਾਸਤੇ ਦਿੱਲੀ PGI ਹੈਗੀ ਆ। ਇਹ ਤਾਂ ਪੰਜਾਬ ਵਾਸਤੇ ਆ, ਪੰਜਾਬ ਦਾ ਏਰੀਆ ਕੁਛ ਹਾਂ ਠੀਕ ਹੈ, ਕੁਛ ਜਿਹੜੇ ਇੱਥੇ ਆਣ ਕੇ ਭਈਏ ਵਸ ਗਏ ਆ, ਜਿਹੜੇ ਦੂਜੀਆਂ ਸਟੇਟਾਂ 'ਚ ਆ ਗਏ, ਉਹ ਜਾਂਦੇ ਆ ਇੱਥੇ, ਜਾਂ ਹਰਿਆਣੇ 'ਚ ਜਿਹੜੇ ਅੰਬਾਲਾ ਜਾਂ ਇਹ ਜਿਹੜੇ ਜਿਹੜੇ ਜ਼ਿਲ੍ਹੇ ਉਹ ਥੋੜ੍ਹੇ ਆਉਂਦੇ ਆ, ਜਾਂ ਹਿਮਾਚਲ ਆਉਂਦਾ, ਜੰਮੂ ਕਸ਼ਮੀਰ ਦਾ ਕੋਈ ਵਿਰਲੇ ਵਿਰਲਾ ਆਉਂਦਾ। ਇਸ ਕਰਕੇ ਸਿਰਫ ਇਹ ਕਹਿਣਾ,
ਆਪਣੇ ਆਪ ਨੂੰ ਜਿਹੜੇ ਆਪਣੇ ਆਪ ਨੂੰ ਪੰਜਾਬ ਤੇ ਪੰਜਾਬੀਅਤ ਦੇ ਪਹਿਰੇਦਾਰ ਦੱਸਣ ਵਾਲੇ ਵੱਡੇ ਵੱਡੇ ਲੀਡਰ ਨੇ, ਉਹ ਫਿਰ ਪੰਜਾਬੀ ਦੇ ਨਾਲ ਜਿਹੜੀ ਜ਼ਿਆਦਤੀ ਹੋਈ ਹੈ ਉਹਦੇ ਹਮਾਇਤ ਦੇ ਵਿੱਚ ਬੋਲਦੇ ਕਿਉਂ ਨਹੀਂ ਹੈ?
ਪਤਾ ਨਹੀਂ ਉਹਨੂੰ ਕਿਉਂ ਸ਼ਰਮ ਆਉਣ ਲੱਗ ਪਈ ਆ ਕਿ ਉਹ ਸਮਝਦੇ ਵੀ ਅਸੀਂ ਵੱਡੇ ਸਾਇੰਸ, ਸਾਨੂੰ ਰਾਸ਼ਟਰਵਾਦੀ ਜੀ ਕਿਹਾ ਜਾਊਗਾ, ਉਹ ਸਭ ਤੋਂ ਵੱਡੇ ਰਾਸ਼ਟਰਵਾਦੀ ਬਣੇ। ਜੇ ਤੁਸੀਂ ਆਪਣੀ ਭਾਸ਼ਾ ਹੀ ਗਵਾ ਦੋਗੇ, ਆਪਣੀ ਭਾਸ਼ਾ ਹੀ ਛੱਡ ਦੋਗੇ, ਤਾਂ ਤੁਸੀਂ ਆਪਣੀ ਆਇਡੈਂਟੀਟੀ, ਆਪਣੀ ਪਛਾਣ ਕਿੱਦਾਂ ਰੱਖੋਗੇ? ਸਾਡੀ ਜਿਹੜੀ ਪਛਾਣ ਆ ਦੁਨੀਆ ਵਿੱਚ ਉਹ ਪੰਜਾਬੀ ਕਰਕੇ ਆ, ਔਰ ਪੰਜਾਬੀ ਭਾਸ਼ਾ ਜਿਹੜੀ ਆ ਉਹਦੇ ਵਿੱਚ ਅੱਜ ਚੰਡੀਗੜ੍ਹ ਤੋਂ ਬਾਹਰ ਕੱਢਿਆ ਜਾ ਰਿਹਾ, PGI ਤੋਂ ਬੋਰਡ ਤੇ ਤਖਤੀਆਂ ਬਾਹਰ ਕੱਢੀਆਂ ਜਾ ਰਹੀਆਂ, ਜਦ ਕਿ ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਉੱਥੇ ਜਿਹੜੀਆਂ ਤਖਤੀਆਂ ਜਿਹੜੀਆਂ ਪੰਜਾਬੀ 'ਚ ਲਾਈਆਂ ਜਾ ਰਹੀਆਂ, ਉੱਥੇ ਜਿਹੜੀਆਂ ਆਪਣੇ ਗਲੀਆਂ ਦੇ ਨਾਮ ਪੰਜਾਬੀ 'ਚ ਲਿਖੇ ਜਾ ਰਹੇ, ਪਰ ਸਾਡੇ ਆਪਣੇ ਜਿੱਥੇ ਪੰਜਾਬੀ ਆ, ਜਿਹੜੀ ਅਸੀਂ ਪੰਜਾਬ ਵਾਸਤੇ ਬਣਾਈ PGI, ਉਹ 'ਚੋਂ ਪੰਜਾਬੀ ਨੂੰ ਬਾਹਰ ਕੱਢਿਆ ਜਾ ਰਿਹਾ। ਇਹ ਤੋਂ ਵੱਧ ਹੋਰ ਦੁੱਖ ਵਾਲੀ ਕਿਹੜੀ ਗੱਲ ਹੈ?
ਮਨਸ਼ਾ ਕੀ ਹੋ ਸਕਦੀ ਤੁਹਾਡੇ ਹਿਸਾਬ ਦੇ ਨਾਲ?
ਮਨਸ਼ਾ ਇਹੀ ਹੈ ਵੀ ਪੰਜਾਬੀ ਨੂੰ ਖਤਮ ਕਰੋ, ਪੰਜਾਬੀਆਂ ਦੀ ਪਛਾਣ ਖਤਮ ਕਰ ਦਿਓ, ਪੰਜਾਬੀ ਭਾਸ਼ਾ ਖਤਮ ਕਰ ਦਿਓ।
ਇੱਕ ਰਾਸ਼ਟਰ ਇੱਕ ਭਾਸ਼ਾ ਦੀ ਗੱਲ ਵੀ ਚੱਲਦੀ ਹੈ ਕਿਤੇ ਉਹ ਆਈਡੀਓਲੋਜੀ ਤਾਂ ਨਹੀਂ?
ਬਿਲਕੁਲ ਜੀ, ਇੱਕ ਰਾਸ਼ਟਰ ਇੱਕ ਭਾਸ਼ਾ ਦੀ ਆ। ਇਹ 'ਚ ਬਿਲਕੁਲ ਇੱਕ ਰਾਸ਼ਟਰ ਇੱਕ ਭਾਸ਼ਾ ਕਰ ਦਿਓ ਤਾਂ ਕਿ ਜਿਹੜੀ ਬਾਕੀ ਜਿਹੜੀਆਂ ਭਾਸ਼ਾਵਾਂ ਖਤਮ ਹੋ ਜਾਣ, ਇੱਕ ਸਿਰਫ ਹਿੰਦੀ ਤੇ ਅੰਗਰੇਜ਼ੀ ਰਹਿ ਜਾਵੇ। ਜਦ ਕਿ ਇੱਥੇ ਪੰਜਾਬੀ ਜਿਹੜੇ ਆ, ਜ਼ਿਆਦਾ ਗਿਣਤੀ ਪੰਜਾਬੀਆਂ ਦੀ ਆ, 70% ਜਿਹੜੇ ਇੱਥੇ ਲੋਕ ਪੰਜਾਬੀ ਰਹਿੰਦੇ ਆ, ਔਰ ਤੁਸੀਂ ਜਿਹੜੇ PGI ਦੇ ਵਿੱਚ ਬਿਲਕੁਲ ਪੰਜਾਬੀ ਨੂੰ ਖਤਮ ਕਰ ਰਹੇ ਜੇ, ਉੱਥੇ ਸਿਰਫ ਹਿੰਦੀ ਤੇ ਅੰਗਰੇਜ਼ੀ ਕਰ ਰਹੇ ਜੇ। ਇਸ ਤੋਂ ਪਹਿਲਾਂ ਜਿਹੜਾ ਵਾ ਪੰਜਾਬ ਯੂਨੀਵਰਸਿਟੀ 'ਚ ਕੋਸ਼ਿਸ਼ ਹੋਈ ਸੀ, ਉੱਥੇ ਮੈਂ ਵਿਦਿਆਰਥੀ ਯੂਨੀਅਨ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਆਵਾਜ਼ ਉਠਾ ਕੇ ਦੁਬਾਰਾ ਫਿਰ ਉੱਥੇ ਪੰਜਾਬੀ ਦੀਆਂ ਦੀਆਂ ਤਖਤੀਆਂ ਲਿਖਾਉਣੀਆਂ ਸ਼ੁਰੂ ਕੀਤੀਆਂ, ਹਦਾਇਤਾਂ ਸ਼ੁਰੂ ਕੀਤੀਆਂ ਤਾਂ ਕਿ ਪੰਜਾਬੀ ਦੀ ਪਛਾਣ ਬਣੀ ਰਵੇ। ਪਰ ਹੁਣ ਜਿਹੜਾ PGI ਨੇ ਇਹ ਕੰਮ ਸ਼ੁਰੂ ਕਰਤਾ ਵੀ ਇੱਥੇ ਸਿਰਫ ਤਖਤੀਆਂ ਜਾਂ ਸੂਚਨਾ ਜਿਹੜੀਆਂ ਸਾਰਾ ਕੁਛ ਆ ਉਹ ਹਿੰਦੀ ਜਾਂ ਅੰਗਰੇਜ਼ੀ ਵਿੱਚ ਹੋਏਗਾ, ਪੰਜਾਬੀ ਵਿੱਚ ਨਹੀਂ ਹੋਏਗਾ। ਇਹ ਪੰਜਾਬੀ ਦਾ ਬਹੁਤ ਧੱਕਾ ਵਾ ਔਰ ਸਾਨੂੰ ਸਾਰੇ ਪੰਜਾਬੀਆਂ ਨੂੰ ਇਹਦੇ ਵਿਰੁੱਧ ਡਰਨਾ ਚਾਹੀਦਾ, ਇਹਦੇ ਵਿੱਚ ਆਵਾਜ਼ ਉਠਾਉਣੀ ਚਾਹੀਦੀ ਹੈ ਤਾਂ ਕਿ ਜਿਹੜੀ PGI ਦੀ ਜਿਹੜੀ ਆਪਣਾ ਮੈਨੇਜਮੈਂਟ ਆ ਉਹਨੂੰ ਇਹ ਆਪਣਾ ਹੁਕਮ ਵਾਪਸ ਲੈਣਾ ਪਵੇ।
ਇੰਗਲਿਸ਼ ਭਾਸ਼ਾ ਨੂੰ ਤੇ ਜਿਹੜਾ ਇੰਗਲਿਸ਼ ਲੈਂਗੁਏਜ ਆ, ਨੈਸ਼ਨਲ ਲੈਂਗੁਏਜ ਮੰਨਿਆ ਜਾਂਦਾ, ਤੇ ਆਖਰ ਜੇ ਨੈਸ਼ਨਲ ਲੈਂਗੁਏਜ ਨੂੰ ਹਟਾ ਕੇ ਹਿੰਦੀ ਨੂੰ ਜੋੜਨਾ ਸੀ ਤੇ ਫਿਰ ਪੰਜਾਬੀ ਨੂੰ ਜੋੜਨ ਦੇ ਵਿੱਚ ਕੀ ਤਕਲੀਫ ਸੀ?
ਇੰਗਲਿਸ਼ ਜਿਹੜੀ, ਇੰਗਲਿਸ਼ ਤਾਂ ਇੰਟਰਨੈਸ਼ਨਲ ਭਾਸ਼ਾ ਵਾ, ਨੈਸ਼ਨਲ ਨਹੀਂ, ਉਹ ਇੰਟਰਨੈਸ਼ਨਲ ਭਾਸ਼ਾ। ਜਿਹੜੀ ਹਿੰਦੀ ਆ ਉਹ ਸਾਡੀ ਨੈਸ਼ਨਲ ਭਾਸ਼ਾ, ਜਿਹੜੀ ਉਹਦੇ ਨਾਲ ਜਿਹੜੀਆਂ ਬਾਕੀਆਂ ਭਾਸ਼ਾਵਾਂ ਵਾ ਉਹ ਖੇਤਰੀ ਭਾਸ਼ਾਵਾਂ ਵਾ, ਔਰ ਜਿਹੜੀਆਂ ਜਿੰਨੀਆਂ ਆਪਣੀਆਂ ਸਾਡੀਆਂ ਇੰਡੀਆ ਦੇ ਵਿੱਚ ਹੈਗੇ ਕੇਂਦਰੀ ਸ਼ਾਸਿਤ ਆ, ਉੱਥੇ ਉਹਨਾਂ ਦੀ ਜਿਹੜੀ ਸਰਕਾਰੀ ਬੋਲੀ ਆ ਉਹ ਉਹਨਾਂ ਦੇ ਖੇਤਰ ਦੀ ਬੋਲੀ ਆ। ਪਰ ਇੱਕ ਚੰਡੀਗੜ੍ਹ ਦੇ ਵਿੱਚ ਇਹ ਹੋਇਆ ਵੀ ਇੱਥੇ ਜਿਹੜੀ ਸਰਕਾਰੀ ਬੋਲੀ ਆ ਉਹਨੂੰ ਅੰਗਰੇਜ਼ੀ ਰੱਖਤਾ ਗਿਆ ਔਰ ਉਹਦੇ ਨਾਲ ਹੁਣ ਹਿੰਦੀ ਕਰਤਾ ਗਿਆ ਔਰ ਪੰਜਾਬੀ ਨੂੰ ਉਹ 'ਚ ਬਿਲਕੁਲ ਸਿੱਧੇ ਕਰੀ ਜਾਂਦੇ ਆ, ਔਰ ਜਿਹੜਾ ਕਿ ਪੰਜਾਬੀ ਦਾ ਬਹੁਤ ਵੱਡਾ ਨੁਕਸਾਨ ਹੈ। ਔਰ ਅੱਜ ਜਿਹੜੀ ਪੰਜਾਬੀ ਆ ਜਿਹੜੀ ਕੈਨੇਡਾ ਵਿੱਚ ਉਹ ਰੁਜ਼ਗਾਰ ਭਾਸ਼ਾ ਬਣ ਗਈ, ਪਰ ਸਾਡੇ ਦੇਸ਼ 'ਚ, ਸਾਡੇ ਪੰਜਾਬ 'ਚ, ਸਾਡੇ PGI 'ਚ ਉਹ ਬੇਕਾਰ ਭਾਸ਼ਾ ਬਣ ਗਈ। ਅੱਜ ਉਹਨੂੰ ਬੇਕਾਰ ਭਾਸ਼ਾ ਸਮਝਿਆ ਜਾਂਦਾ, ਜਦ ਕਿ ਪੰਜਾਬੀ ਨਾਲ ਦੀ ਬੋਲੀ ਕੋਈ ਹੋਰ ਹੈ ਹੀ ਨਹੀਂ ਜਿਹਦੇ ਵਿੱਚ ਸਪਸ਼ਟ ਸਾਰਾ ਕੁਝ, ਸਾਰੇ ਅੱਖਰ, ਸਾਰੀਆਂ ਰਿਸ਼ਤੇਦਾਰੀਆਂ, ਸਾਰਾ ਕੁਝ ਸਾਫ਼ ਲਿਖਿਆ ਹੋਇਆ, ਜਦ ਕਿ ਦੂਜੀਆਂ ਭਾਸ਼ਾ ਵਿੱਚ ਇਹ ਹੈ ਹੀ ਨਹੀਂ। ਅੱਜ ਜੇ ਅੰਗਰੇਜ਼ੀ ਲਈਏ ਅਸੀਂ, ਅੰਗਰੇਜ਼ੀ ਦੇ ਵਿੱਚ ਅੰਕਲ ਹੈ, ਅੰਕਲ ਵਿੱਚ ਚਾਚਾ, ਮਾਮਾ, ਤਾਇਆ, ਫੁੱਫੜ ਸਾਰੇ ਆ, ਜਦ ਕਿ ਪੰਜਾਬੀ ਦੇ ਵਿੱਚ ਚਾਚਾ, ਮਾਮਾ, ਤਾਇਆ, ਫੁੱਫੜ ਸਾਰੇ ਵੱਖੋ ਵੱਖ ਰਿਸ਼ਤੇ ਆ, ਤੇ ਅੰਗਰੇਜ਼ੀ 'ਚ ਸਿਰਫ ਅੰਕਲ ਹੈ। ਇਸੇ ਤਰ੍ਹਾਂ ਆਂਟੀ ਹੈ, ਆਂਟੀ ਦੇ ਵਿੱਚ ਸਾਡੀ ਚਾਚੀ, ਤਾਈ, ਮਾਮੀ, ਮਾਸੀ ਸਾਰੇ ਆ ਜਾਂਦੇ ਆ, ਪਰ ਜਿਹੜੀ ਪੰਜਾਬੀ ਹੈ ਉਹਦੇ ਵਿੱਚ ਚਾਚੀ, ਤਾਈ ਸਾਰੇ ਵੱਖੋ ਵੱਖ ਰਿਸ਼ਤੇ ਦੱਸੇ ਜਾਂਦੇ ਆ। ਪਰ ਅਸੀਂ ਫੇਰ ਵੀ ਅਸੀਂ ਪੰਜਾਬੀ ਨੂੰ ਜਿਹੜੀ ਵਾ ਇਹ ਬੜੇ ਬੇਕਾਰ ਭਾਸ਼ਾ ਸਮਝਣ ਲੱਗ ਪਏ ਔਰ ਇਹਨੂੰ ਪੰਜਾਬੀ ਨੂੰ ਜਿਹੜਾ ਜਾਣ ਬੁੱਝ ਕੇ ਕੇਂਦਰ ਸ਼ਾਸਿਤ ਜਿਹੜੀ ਸਰਕਾਰ ਜਿਹੜੀ ਆ ਇਹਨੂੰ ਗੁੱਠੇ ਲਾ ਰਹੀ ਆ ਤਾਂ ਕਿ ਪੰਜਾਬੀਆਂ ਦੀ ਜਿਹੜੀ ਆ ਪਛਾਣ ਖਤਮ ਕੀਤੀ ਜਾ ਸਕੇ।
PGI ਦੇ ਨਿਜ਼ਾਮ ਦੇ ਵੱਲੋਂ ਇੰਗਲਿਸ਼ ਲੈਂਗੁਏਜ ਨੂੰ ਹਟਾਉਣ ਤੋਂ ਬਾਅਦ ਹਿੰਦੀ ਦੀ ਵਾਰੀ ਆਈ ਹੈ, ਪਰ ਵੱਡੇ ਸਵਾਲ ਇਹ ਵੀ ਲੱਗ ਜਾਂਦੇ ਨੇ ਕਿ ਇੱਥੇ ਤੇ ਬਹੁਤਾਂਤ ਦੇ ਵਿੱਚ ਪੰਜਾਬ ਦੇ ਨਾਲ ਜੁੜੇ ਹੋਏ ਵੀ ਬਹੁਤ ਸਾਰੇ ਮਰੀਜ਼ ਆਉਂਦੇ ਆ, ਫਿਰ ਪੰਜਾਬੀ ਭਾਸ਼ਾ ਨਾ ਲੈਂਗੁਏਜ ਕਰਨ ਦਾ ਕਾਰਨ ਕੀ? ਇਸ ਤਰੀਕੇ ਦੇ ਨਾਲ ਹੋਣਾ ਚਾਹੀਦਾ ਸੀ ਕਿ ਜਿਹੜੇ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਲੋਕ ਹੈ, ਜਿਹੜੇ ਹਿੰਦੀ ਚਾਹੁੰਦੇ ਨੇ, ਉਹਨਾਂ ਵਾਸਤੇ ਹਿੰਦੀ ਦੇ ਪਰਫਾਰਮੇ ਸ਼ੁਰੂ ਕੀਤੇ ਜਾਂਦੇ ਅਤੇ ਜਿਹੜੇ ਪੰਜਾਬ ਦੇ ਨਾਲ ਜੁੜੇ ਹੋਏ ਨੇ, ਪੰਜਾਬੀ ਭਾਸ਼ਾ ਬਾਰੇ ਜਾਣਕਾਰੀ ਰੱਖਦੇ ਨੇ, ਉਹਨਾਂ ਵਾਸਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ ਸੀ ਕਿ ਉਹ ਪੰਜਾਬੀ ਨੂੰ ਸੁਖਾਲੇ ਤਰੀਕੇ ਦੇ ਨਾਲ ਸਮਝ ਕੇ ਇੱਥੇ ਜਿਹੜੀ ਸਹਾਇਤਾ ਆ ਜਾਂ ਕੋਈ ਇਨਫੋਰਮੇਸ਼ਨ ਹੈ ਉਹ ਲੈ ਸਕਦੇ। ਭਵਿੱਖ ਦੇ ਵਿੱਚ ਵੀ ਦੇਖਣਾ ਹੋਵੇਗਾ ਚੰਡੀਗੜ੍ਹ ਪ੍ਰਸ਼ਾਸਨ ਦਾ ਇਸ ਦੇ ਉੱਪਰ ਕਿਸ ਤਰੀਕੇ ਦਾ ਕੀ ਰੁਖ ਰਹਿੰਦਾ ਹੈ। ਅੱਗੇ ਦੀ ਗੱਲਬਾਤ ਲੈ ਕੇ ਵੀ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।